ਛਿਆਲੀ ਸੈਕਟਰ ਚੰਡੀਗੜ੍ਹ, ਉੱਥੇ ਡੈਰੀ ਦੀ ਦੁਕਾਨ ਹੈ। ਮੈਂ ਉੱਥੋਂ ਇੱਕ ਕਿੱਟ ਲਿਆਇਆ ਜਿਹੜੀ ਦੁੱਧ ਨੂੰ ਚੈੱਕ ਕਰਦੀ ਹੈ, ਕੋਈ ਸਰਫ ਹੈ ਜਾਂ ਕੋਈ ਯੂਰੀਆ, ਉਹਦੇ ਵਿੱਚ ਜਿਹੜੇ ਬਾਕੀ ਪਦਾਰਥ ਮਿਲਾਵਟ ਕਰੀ ਜਾਂਦੀ ਹੈ।
ਹਾਂਜੀ।
ਤੇ ਮੈਂ ਉੱਥੇ ਲੈਕਚਰ ਦਿੱਤਾ। ਲੈਕਚਰ ਦੇ ਕੇ ਫਿਰ ਮੈਂ ਦੱਸਿਆ ਵੀ ਇਦਾਂ ਤੁਸੀਂ ਘਰੇ ਆਪਣੀ ਐਡੀ ਕੁ ਕਿੱਟ ਰੱਖ ਕੇ ਤੁਸੀਂ ਉਹ ਦੁੱਧ ਚੈੱਕ ਕਰ ਸਕਦੇ ਆ, ਆਪਣਾ ਆਪਣੀ ਸੇਫਟੀ ਬਚਾ ਸਕਦੇ ਆ। ਤੇ ਉੱਥੇ ਲੈਕਚਰ ਕਰਕੇ ਜਦੋਂ ਮੈਂ ਬੈਠਿਆ ਸੀਟ ਤੇ, ਤਾਂ ਸਾਡੇ ਇੱਕ ਛੇ ਫੇਸ ਤੋਂ ਕੁਲਵਿੰਦਰ ਸਿੰਘ ਸੀਗੇ ਵ- ਵਕੀਲ ਸਾਹਿਬ, ਤੇ ਉਹ ਮੈਨੂੰ ਕਹਿਣ ਲੱਗੇ, ਮੈਨੂੰ ਵੀ ਅਸੀਂ ਮੈਂ ਵੀ ਲਿਆਉਣਾ ਕਿੱਟ ਇਹ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੂੰ ਲੱਭਦੇ ਤੁਸੀਂ ਲੱਭਦੇ ਫਿਰੋਗੇ, ਮੈਂ ਵੀ ਇਹ ਕੰਮ ਦੇ ਨਹੀਂ, ਮੈਂ ਤਾਂ ਆਪਣਾ ਘਰ ਦੇ ਦੁੱਧ ਪੀਣਾ, ਮੈਂ ਕਿਹੜਾ ਚੈੱਕ ਕਰਨੀ, ਤੁਸੀਂ ਉਹ ਲੈ ਜਾਓ ਆਹ।
ਹਾਂਜੀ।
ਉਹ ਉਹ ਮੈਨੂੰ ਥੋੜੇ ਦਿਨ ਬਾਅਦ ਉਹਨਾਂ ਦੀ ਰਿਪੋਰਟ ਆਈ, ਉਹ ਕਹਿੰਦੇ ਮੈਂ ਆਪਣਾ ਦੁੱਧ ਚੈੱਕ ਕਰਿਆ, ਠੀਕ ਆ ਗਿਆ, ਭਰਾ ਦਾ ਦੁੱਧ ਚੈੱਕ ਕਰਿਆ ਜਦੋਂ, ਪਤਾ ਨਹੀਂ ਕੋਈ ਰਿਸ਼ਤੇਦਾਰ ਸੀ ਉਹਨਾਂ ਦੇ, ਉਹਦੇ 'ਚ ਸਰਫ ਆ ਗਈ।
ਅੱਛਾ ਜੀ।
ਕਹਿੰਦੇ ਉਹਨਾਂ ਨੇ ਦੋਜੀ ਨੂੰ ਕਿਹਾ ਵੀ ਤੂੰ ਸਰਫ ਪਾਈ ਸੀ ਇਹਦੇ 'ਚ। ਕਹਿੰਦੇ ਉਹ ਮੰਨਿਆ ਨਹੀਂ ਹੈ ਦੋਜੀ, ਔਖਾ ਹੋਇਆ। ਕਹਿੰਦਾ ਉਹਨਾਂ ਨੇ ਫਿਰ ਇਹਨੂੰ ਬੁਲਾ ਲਿਆ, ਉਹ ਉਹਨਾਂ ਦੱਸਿਆ ਵੀ ਦਿਖਾਵਾਂ ਤੈਨੂੰ ਕਿੱਟ?
ਹਾਂਜੀ।
ਵੀ ਦੋਜੀ ਪੈਸੇ ਵੀ ਨਹੀਂ ਲੈ ਗਿਆ ਹੈਗਾ ਤੇ ਉਹ ਲੰਘ ਗਿਆ। ਇਹ।